ਹਾਂਜੀ, welcome ਸਾਰਿਆਂ ਨੂੰ। ਅੱਜ ਅਸੀਂ ਅੱਡਾ ਚੱਬੇਵਾਲ ਦੇ ਵਿੱਚ ਸੰਦੀਪ ਟੈਲੀਕਾਮ ਬਸੀ ਰੋਡ ਤੇ ਜਿਹੜੀ ਹੈਗੀ ਆ, ਉੱਥੇ ਪਹੁੰਚੇ ਹੈਗੇ ਆ ਤੇ ਭਾਜੀ ਹੁਣੀ ਕੁਝ ਆਫਰ ਲੈ ਕੇ ਆਏ ਸਾਡੇ ਲਈ, ਤਾਂ ਅੱਜ ਅਸੀਂ ਇਹਨਾਂ ਤੋਂ ਪੁੱਛਾਂਗੇ ਭਾਜੀ ਕੀ ਕੀ ਆਫਰ ਸਾਨੂੰ ਤੁਸੀਂ ਦੇ ਰਹੇ ਆ। ਹਾਂਜੀ ਸੰਦੀਪ ਭਾਜੀ, ਨਮਸਤੇ ਜੀ।
ਨਮਸਤੇ ਜੀ।
ਹਾਂਜੀ, ਅੱਜ ਸਾਡੇ ਲਈ ਤੁਸੀਂ ਕੀ ਕੀ ਆਫਰ ਲੈ ਕੇ ਆਏ ਸਰ?
ਭਾਜੀ, ਮੈਂ ਇੱਕ ਸਪੈਸ਼ਲ ਆਫਰ ਲੈ ਕੇ ਆਇਆ, combo offer, Ultra Watch Smart 2 ਤੇ।
ਅਲਟਰਾ ਵਾਚ ਸਮਾਰਟ 2 ਦੇ ਉੱਤੇ ਭਾਜੀ ਅੱਜ ਕੰਬੋ ਆਫਰ ਦੇ ਰਹੇ ਆ।
2 ਤੇ। ਇਹਦੀ ਕੁਆਲਿਟੀ ਭਾਜੀ ਬਹੁਤ ਹੀ ਜ਼ਬਰਦਸਤ ਹੈ ਜੀ।
ਅੱਛਾ ਜੀ।
ਹਾਂਜੀ।
ਯਾਨੀ ਕਿ ਤੁਸੀਂ ਇਹਨੂੰ ਇੱਕ ਵਾਰ ਵੀ ਟੱਚ ਕਰਨ ਦੇ ਉੱਤੇ ਤੁਹਾਡਾ ਫੋਨ ਚੱਲਦੇ ਹੋਏ ਵੀ ਮੋਟਰ ਬਾਈਕ ਦੇ ਉੱਪਰ ਤੁਸੀਂ ਕਨੈਕਟ ਓਕੇ ਸਰ, ਬਹੁਤ ਵਧੀਆ ਸਰ।
ਤੁਸੀਂ ਹਾਂ ਚੱਕ ਸਕਦੇ ਇਹਨੂੰ ਆਪਣੇ ਆਪ ਨਾ। ਤੇ ਇਹਦਾ ਅੱਜ ਕੰਬੋ ਆਫਰ ਲਾਇਆ ਸਿਰਫ ਮੈਂ।
ਅੱਛਾ ਜੀ।
850 ਰੁਪਏ, ਜੇ ਕੋਈ ਸਾਡੇ ਕਸਟਮਰ ਪਰਚੇਜ਼ ਕਰਦਾ ਹੈ ਤਾਂ 850 ਰੁਪਏ।
ਹਾਂਜੀ, ਜੋ ਵੀ ਸਾਡੇ ਕਸਟਮਰ ਆਉਂਦਾ ਹੈਗਾ ਤਾਂ ਤੁਸੀਂ 850 ਰੁਪਏ ਦੇ ਦੇ ਦੋਗੇ?
800 ਰੁਪਏ ਵਿੱਚ ਦੋ ਚੀਜ਼ਾਂ ਹਾਂਜੀ।
ਤੇ ਸਾਡਾ ਮਾਣ ਕੀ ਕਰੋਗੇ, ਸਾਡੇ ਦੁਕਾਨ ਸ਼ਾਪ ਤੇ ਆਏ ਆ?
ਤੁਹਾਡੋਂ ਅੱਜ ਪ੍ਰਾਈਸ ਇਹਦੀ 800 ਪੂਰਾ ਕਰ ਦਵਾਂਗੇ।
ਨਹੀਂ ਸਰ, ਅੱਜ ਆਫਰ ਮੈਂ ਆਪਣੇ ਵੱਲੋਂ ਦਵਾਂਗਾ ਕਿਉਂਕਿ ਮੈਂ ਐਡੀ ਦੂਰ ਚੱਲ ਕੇ ਤੁਹਾਡੀ ਦੁਕਾਨ ਤੇ ਪਹੁੰਚਿਆ ਹੈਗਾ ਆ।
ਜ਼ਰੂਰ ਜੀ।
ਤੇ ਅੱਜ ਜਿਹੜਾ ਵੀ ਭਾਈ ਸਾਡੀ ਸ਼ਾਪ ਦੇ ਉੱਤੇ ਆਏਗਾ, ਇਹ ਦੋਨੋਂ ਆਈਟਮਾਂ ਉਹਨੂੰ ਅਸੀਂ 700 ਰੁਪਏ ਵਿੱਚ ਦਵਾਂਗੇ। ਇਹ ਮੇਰੇ ਵੱਲੋਂ ਆਫਰ ਅੱਜ ਭਾਜੀ ਦਾ, ਅੱਜ ਇਹਨਾਂ ਨੂੰ ਕਰਨਾ ਹੀ ਪਏਗਾ।
ਵਿਸਾਖੀ ਦਾ
4 ਦਿਨ
ਵਿਸਾਖੀ ਤੱਕ।
4 ਦਿਨਾਂ ਲਈ।
ਕਹਿੰਦੇ ਵਿਸਾਖੀ ਤੱਕ ਆਫਰ ਹੈ ਸਿਰਫ। ਜਿਹੜਾ ਵੀ ਬੰਦਾ ਸਾਡੇ ਕੋਲ ਆਏਗਾ, ਜੋ ਵੀ ਗਾਹਕ ਸਾਡੇ ਕੋਲ ਆਉਂਦਾ ਹੈਗਾ ਆ, 700 ਰੁਪਏ ਦੇ ਵਿੱਚ ਲੈ ਕੇ ਜਾਓ।
ਦੋ ਚੀਜ਼ਾਂ।